ਖੇਤਾਂ ਦੇ ਵਿੱਚ ਕਣਕ ਵੱਢਣ ਜਾ ਰਹੀ ਕੰਬਾਈਨ ਦੀ ਬਿਜਲੀ ਦੀਆਂ ਤਾਰਾਂ ਦੇ ਲਪੇਟ ਦੇ ਵਿੱਚ ਆਉਣ ਦੇ ਨਾਲ ਡਰਾਈਵਰ ਦੀ ਮੌਤ ਹੋ ਚੁੱਕੀ ਹੈ। ਦੱਸੀ ਕਿ ਇਹ ਘਟਨਾ AMRITSAR ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਖੇਤਾਂ ਦੇ ਵਿੱਚ ਕਣਕ ਵੱਢਣ ਦੇ ਲਈ ਕੰਬਾਈਨ ਲਗਾਈ ਜਾ ਰਹੀ ਸੀ। ਜਦੋਂ ਹੀ ਕੰਬਾਈਨ ਖੇਤਾਂ ਦੇ ਕੋਲ ਪਹੁੰਚਦੀ ਹੈ ਤਾਂ ਇੱਕ ਸਾਹਮਣੇ ਵਹੀਕਲ ਆ ਰਿਹਾ ਸੀ, ਉਸ ਨੂੰ ਰਾਹ ਦਿੰਦਿਆਂ ਦਿੰਦਿਆਂ ਉਹ ਕੰਬਾਈਨ ਬਿਜਲੀ ਦੀਆਂ ਤਾਰਾਂ ਦੀ ਲਪੇਟ ਦੇ ਵਿੱਚ ਆਉਂਦੀ ਹੈ ਤੇ ਉਸ ਨੂੰ ਚਲਾ ਰਿਹਾ ਡਰਾਈਵਰ ਜਿਹੜਾ ਹੈ ਉਸ ਨੂੰ ਕਰੰਟ ਲੱਗਦਾ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਰੋਸ ਵੇਖਿਆ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪਹਿਲਾਂ ਹੀ ਬਿਜਲੀ ਮਹਿਕਮੇ ਨੂੰ ਪੱਤਰ ਲਿਖ ਕੇ ਕਿਹਾ ਗਿਆ ਸੀ ਕਿ ਬਿਜਲੀ ਦੀਆਂ ਤਾਰਾਂ ਉੱਚੀਆਂ ਕਰ ਦਿੱਤੀਆਂ ਜਾਣ, ਕਿਉਂਕਿ ਬਿਜਲੀ ਦੀਆਂ ਤਾਰਾਂ ਕਾਫੀ ਨੀਵੀਆਂ ਸੀ, ਜਿਸ ਦੇ ਕਾਰਨ ਕਰੰਟ ਲੱਗਣ ਦਾ ਖਤਰਾ ਹਰ ਸਮੇਂ ਪੈਦਾ ਹੁੰਦਾ ਸੀ। ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਬੀਤੇ ਦਿਨੀ ਜਦੋਂ ਕਣਕ ਪੱਕ ਕੇ ਤਿਆਰ ਹੋ ਚੁੱਕੀ ਸੀ ਤਾਂ ਉਸ ਨੂੰ ਵੱਢਣ ਦੇ ਲਈ ਜਦੋਂ ਕੰਬਾਈਨ ਬੁਲਾਈ ਗਈ ਤਾਂ ਉਸ ਦੇ ਵਿੱਚ ਜਿਹੜਾ ਡਰਾਈਵਰ ਸੀਗਾ, ਜੋ ਕਿ ਸੰਗਰੂਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਹ ਇਸ ਬਿਜਲੀ ਦੀਆਂ ਤਾਰਾਂ ਦੀ ਲਪੇਟ ਦੇ ਵਿੱਚ ਆ ਚੁੱਕਿਆ ਹੈ। ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਦੋਸ਼ੀਆਂ ਦੇ ਖਿਲਾਫ ਕਰਨ ਦੀ ਮੰਗ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਉਸ ਨੂੰ ਪੂਰਾ ਮਾਮਲਾ ਕੀ ਹੈ ਤੇ ਕਿਸਾਨਾਂ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ?
ਮਸਲਾ ਇਹ ਜੀ, ਅੱਜ ਅਸੀਂ ਇੱਥੇ ਪਿੰਡ ਚੈਨਪੁਰ ਦੇ ਵਿੱਚ ਇਹ ਜਿਹੜੀ ਪੁਲੀ ਉਸਾਰੀ ਕੀਤੀ ਗਈ ਆ, ਇਹਦੇ ਵਿੱਚ ਬਹੁਤ ਹੀ ਨੀਵੀਆਂ ਜਾਣੀਆਂ ਵੱਡੀ ਲਾਈਨ ਜਿਹੜੀ ਆ ਬਹੁਤ ਹੀ ਨੀਵੀਆਂ ਤਾਰਾਂ ਸੀ, ਜਿਹਦੇ ਵਿੱਚ ਅਸੀਂ ਬਿਜਲੀ ਮਹਿਕਮਾ ਵਿਭਾਗ ਨੂੰ ਆਪਾਂ ਦੂਜਾ ਦਫ਼ਤਰ ਦੇ ਵਿੱਚ ਦਰਖਾਸਤਾਂ ਵੀ ਦਿੱਤੀਆਂ ਸੀ। 3/4/24 ਨੂੰ ਦਰਖਾਸਤਾਂ ਦਿੱਤੀਆਂ ਸੀ ਵੀ ਭਾਈ ਇਹ ਜਿਹੜੀਆਂ ਤਾਰਾਂ ਨਾ, ਇਹ ਤਾਰਾਂ ਜਿਹੜੀਆਂ ਉੱਚੀਆਂ ਕੀਤੀਆਂ ਜਾਣ, ਇਹਦੇ ਵਿੱਚ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਆ। ਤੇ ਉਹਨਾਂ ਨੇ ਕਿਹਾ ਸੀ ਅੱਗੋਂ ਕਿ ਦੂਜਾ ਨਾ ਕਿ ਅਸੀਂ ਠੀਕ ਆ ਮੌਕਾ ਆਣ ਕੇ ਦੇਖਾਂਗੇ। ਅੱਜ 24 ਦਿਨ ਹੋ ਚੁੱਕੇ ਆ, ਯਾਨੀ ਕਿ ਕੋਈ ਵੀ ਨਾ ਤੇ ਜਈ ਇੱਥੇ ਰਵਿੰਦਰ ਸਿੰਘ ਜਿਹਦਾ ਇਲਾਕਾ ਪੈਂਦਾ, ਨਾ ਉਹ ਪਹੁੰਚਿਆ ਤੇ ਨਾ SDO ਸਾਹਿਬ ਇੱਥੇ ਮੌਕਾ ਆਣ ਕੇ ਵੇਖ ਕੇ ਗਏ ਆ। ਅੱਜ ਕਣਕ ਵੱਢਣ ਵਾਸਤੇ ਕੰਬਾਈਨ ਜਿਹੜੀ ਆ ਇੱਥੇ ਪਹੁੰਚੀ ਸੀ ਤੇ ਉਹ ਇੱਥੋਂ ਮੋੜ ਮੋੜ ਲੱਗੀ, ਜਦੋਂ ਮੋੜ ਮੋੜ ਲੱਗੀ ਆ ਤਾਰਾਂ ਨੀਵੀਆਂ ਕਰਕੇ ਉਹਨਾਂ ਕਰੰਟ ਲੱਗ ਗਿਆ ਤੇ ਮੌਕੇ ਤੇ ਜਿਹੜਾ ਫੋਰਮੈਨ ਸੀ ਮੌਕੇ ਤੇ ਹੀ ਖਤਮ ਹੋ ਚੁੱਕਾ ਸੀ।
ਅੱਛਾ, ਕਿੱਥੋਂ ਸੀ ਇਹ ਜਿਹੜਾ ਫੋਰਮੈਨ ਸੀ?
ਇਹ ਸੰਗਰੂਰ ਤੋਂ ਜੀ, ਜ਼ਿਲ੍ਹਾ ਸੰਗਰੂਰ ਹੀ।
ਸੰਗਰੂਰ। ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਕਿ ਪਹਿਲੀ ਗੱਲ ਹੈ ਵੀ ਜਿਹੜੀ ਇਹਨਾਂ ਦੀਆਂ ਦੂਜਾ ਨਾਕਿਲੇ ਦੀਆਂ ਜਿਹੜੀਆਂ ਗਲਤੀਆਂ ਹੋਈਆਂ ਬਿਜਲੀ ਵਾਲਿਆਂ ਕੋਲ, ਜਿਹੜੀਆਂ ਉੱਦਾਂ ਦੀਆਂ ਉਹਨਾਂ ਨੇ ਨਹੀਂ ਤਾਰਾਂ ਜਿਹੜੀਆਂ ਮਤਲਬ ਉੱਚੀਆਂ ਕੀਤੀਆਂ, ਇਹਨਾਂ ਨੇ ਬੜੀ ਵੀ ਵੱਡੀ ਬੇਪਰਵਾਹੀ ਇਹਨਾਂ ਨੇ ਵਰਤੀ ਆ। ਤੇ ਇਹਦੇ ਵਿੱਚ ਜਿਹੜਾ ਮੌਕੇ 'ਤੇ ਜਿਹੜਾ ਰਵਿੰਦਰਪਾਲ ਸਿੰਘ ਆ ਜਈ ਆ, ਉਹਦੇ 'ਤੇ ਬਣਦੀ ਕਾਰਵਾਈ ਜਿਹੜਾ ਪਰਚਾ ਹੋਣਾ ਚਾਹੀਦਾ, 302 ਦੀ ਧਾਰਾ ਲੱਗਣੀ ਚਾਹੀਦੀ ਆ, ਕਿਉਂਕਿ ਦੂਜਾ ਨਾਕਲੇ ਦੇ ਜਿਹੜਾ ਨੁਕਸਾਨ ਹੋਇਆ ਮੌਕੇ 'ਤੇ ਫੋਰਮੈਨ ਜਿਹੜਾ ਮਰ ਗਿਆ, ਇਹ ਸਿਰਫ ਜਿਹੜਾ ਬੱਤੀ ਵਾਲਿਆਂ ਦੀ ਨਾਕਾਮੀ ਦੇ ਨਾਲ ਹੀ ਹੋਇਆ। ਤੇ ਇਸ ਕਰਕੇ ਦੂਜਾ ਨਾਲ ਵੱਧ ਤੋਂ ਵੱਧ ਜਿਹੜੀ ਇਹਨਾਂ 'ਤੇ ਜੋ ਵੀ ਧਾਰਾ ਲਾ ਕੇ ਜੋ ਵੀ ਸਜ਼ਾ ਉਹ ਇਹਨੂੰ ਸਜ਼ਾ ਹੋਣੀ ਚਾਹੀਦੀ ਆ।
ਤੇ ਘਟਨਾ ਸਥਾਨ ਤੇ ਕੋਈ ਬਿਜਲੀ ਮੁਲਾਜ਼ਮ ਹੁਣ ਤੱਕ ਪਹੁੰਚਿਆ ਕਿ ਨਹੀਂ ਪਹੁੰਚਿਆ?
2 ਘੰਟੇ ਹੋ ਚੱਲੇ ਜੀ, ਹਾਲੇ ਤੱਕ ਤੇ ਕੋਈ ਨਹੀਂ ਪਹੁੰਚਿਆ। ਅਸੀਂ ਫੋਨ ਵੀ ਕੀਤੇ ਆ, SDO ਸਾਹਿਬ ਨੂੰ ਵੀ ਫੋਨ ਕੀਤਾ ਤੇ ਇਹਨਾਂ ਨੂੰ ਜੇਈ ਸਾਹਿਬ ਨੂੰ, ਜੇਈ ਸਾਹਿਬ ਨੇ ਤੇ ਸਾਡਾ ਫੋਨ ਹੀ ਨਹੀਂ ਪਿਕਅਪ ਕੀਤਾ, ਨਾ ਉਹਨਾਂ ਚੁੱਕੇ ਨਹੀਂ ਸਾਨੂੰ। ਦੂਜਾ ਨਾ ਕਿ ਗਾੜੀ ਉਹ ਕੱਟੀ ਜਾਂਦੇ, ਫੋਨ ਕੱਟੀ ਜਾਂਦੇ ਸਾਡੇ।
ਤੇ SDO ਸਾਹਿਬ ਨੇ ਕੀ ਜਵਾਬ ਦਿੱਤਾ?
SDO ਸਾਹਿਬ ਨੇ ਕਿਹਾ ਸੀ ਵੀ ਮੈਂ ਜੇਈ ਜਿਹੜਾ AMRITSAR ਆ ਤੇ ਮੈਂ ਅੱਧੇ ਘੰਟੇ ਤੱਕ ਆਉਣਾ ਹੈ, ਤੇ ਆਹ 2 ਘੰਟੇ ਹੋ ਗਏ, ਹੁਣ ਫਿਰ 3 ਕਾਲਾਂ ਕਰ ਦਿੱਤੀਆਂ, ਹਲੇ ਉਹਨਾਂ ਉੱਥੋਂ ਵੇਖ ਕੇ ਕਹੀ ਜਾਂਦੇ ਵੀ ਨਹੀਂ ਤਾਰਾਂ ਜਿਹੜੀਆਂ ਉੱਚੀਆਂ ਕੀਤੀਆਂ, ਯਾਨੀ ਕਿ ਮੌਕਾ ਨਹੀਂ ਉਹਨਾਂ ਨੇ ਆਣ ਕੇ ਵੇਖਿਆ।